ਮੈਂ ਕੱਲ ਵੀ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਸੀ ਦਸਾਂ ਪਾਤਸ਼ਾਹਾਂ ਦੇ ਅਸੀਂ ਇਤਿਹਾਸਿਕ ਦਿਹਾੜੇ ਮਨਾਉਨੇ ਆ ਪਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਵੱਡ ਦਿਹਾੜੇ ਨੇ ਜੋ ਅਸੀਂ ਮਨਾਉਨੇ ਆ ਸਤਗੁਰ ਦਾ ਪ੍ਰਕਾਸ਼ ਦਿਹਾੜੇ ਵੀ ਸੰਗਤਾਂ ਮਨਾਉਂਦੀਆਂ ਨੇ ਮੀਰੀ ਪੀੜੀ ਦੇ ਉਸ ਵੀ ਸਤਗੁਰਾਂ ਸੰਗਤਾਂ ਬਹੁਤ ਪਿਆਰ ਨਾਲ ਮਨਾਉਂਦੀਆਂ ਨੇ ਅਕਾਲ ਤਖਸ ਜ ਸਾਜਨਾ ਦਿਵਸ ਉਹ ਵੀ ਸੰਗਤਾਂ ਬੜੀ ਸ਼ਰਧਾ ਨਾਲ ਮਨਾਉਂਦੀਆਂ ਨੇ ਬੰਦੀ ਛੋੜ ਦਿਵਸ ਜੋ ਸੰਗਤਾਂ ਹੁਣ ਮਨਾ ਰਹੀਆਂ ਨੇ ਇਹ ਵੀ ਬੜੀ ਸ਼ਰਧਾ ਨਾਲ ਮਨਾਉਂਦੀਆਂ ਨੇ ਸਤਿਗੁਰੂ ਦਾ ਜੋਤੀ ਜੋਤ ਉਹ ਵੀ ਸੰਗਤਾਂ ਬਹੁਤ ਸ਼ਰਧਾ ਨਾਲ ਮਨਾਉਂਦੀਆਂ ਨੇ ਬਹੁਤ ਦਿਆਲੂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬੰਦੀ ਛੋੜ ਪਿਤਾ ਸਭ ਬੰਦਨ ਕਰ ਦਿੰਦੇ ਨੇ ਅੱਜ ਗੁਰਮੁਖੋ ਅਰਦਾਸ ਕਰਿਓ ਸਤਿਗੁਰ ਜੀ ਅਸੀਂ ਵੀ ਬੰਦੀ ਹਾਂ ਕੋਈ ਈਰਖਾ ਦੇ ਬੰਦਨਾ ਦੇ ਵਿੱਚ ਵਸਿਆ ਹੋਇਆ ਹੈ ਕੋਈ ਮੈਂ ਮੇਰੀ ਮੈਂ ਮੇਰੀ ਦੇ ਬੰਦਨਾ ਦੇ ਵਿੱਚ ਵਸਿਆ ਹੋਇਆ ਹੈ ਕੋਈ ਮਾਇਆ ਦੇ ਬੰਦਨਾ ਵਿੱਚ ਵਸਿਆ ਹੋਇਆ ਹੈ ਇਸੇ ਤਰ੍ਹਾਂ ਕੋਈ ਵਿਕਾਰਾਂ ਦੇ ਬੰਦਨਾ ਵਿੱਚ ਵਸਿਆ ਹੋਇਆ ਹੈ ਅੱਜ ਅਰਦਾਸ ਕਰੀ ਹੋਈ ਗੁਰੂ ਹਰਗੋਬਿੰਦ ਸਾਹਿਬ ਜੀ ਹੇ ਬੰਦੀ ਛੋੜ ਪਿਤਾ ਜੀ ਸੰਗਤਾਂ ਤੁਹਾਡਾ ਬੰਦੀ ਛੋੜ ਦਿਵਸ ਮਨਾ ਰਹੇ ਹਨ ਕਿਰਪਾ ਕਰੋ ਬੰਦੀ ਛੋੜ ਪਿਤਾ ਜੀ ਤੁਸੀਂ ਬੰਦੀ ਛੋੜ ਪਿਤਾ ਜੀ ਹੋ ਕਿਰਪਾ ਕਰੋ ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਵੰਦਨ ਕੱਟ ਦਿਓ ਕਿਉਂ ਸਤਿਗੁਰ ਦੀ ਬਾਣੀ ਕਹਿੰਦੀ ਹੈ ਸਤਿਗੁਰੁ ਸਿਖਕੇ ਬੰਧਨ ਕਾਟੇ ਗੁਰ ਕਾ ਸਿਖ ਵਿਕਾਰ ਤੇ ਹਾਟੇ ਸਤਿਗੁਰੁ ਬੰਦੀ ਛੋੜ ਹੈ ਜੀਵਨ ਮੁਕਤ ਕਰੇ ਉਡੀਨਾ ਉਹ ਬੰਦੀ ਛੁਰਪਿਤਾ ਬੜੇ ਦਿਆਲੂ ਨੇ ਸਤਸੰਗਿਓ ਜੇ ਭਾਈ ਢੀਸਾ ਜੀ ਨੂੰ ਸੰਗਤ ਹੁੰਦੀ ਹੈ ਭਾਗਾਂ ਵਾਲੇ ਸਾਈਂ ਦਾ ਜੀ ਦੀ ਭਾਈ ਸਾਈਂ ਦਾ ਜੀ ਸਤਿਗੁਰ ਜੀ ਦੇ ਸੰਧੂ ਸਾਹਿਬ ਨੇ ਉਹਨਾਂ ਦੀ ਸੰਗਤ ਹੁੰਦੀ ਹੈ ਤੇ ਭਾਈ ਢੀਸਾ ਜੀ ਦੇ ਅੰਦਰ ਵੀ ਨਾ ਨਾਮ ਜਪਣ ਦਾ ਚਾਹ ਪੈਦਾ ਹੋ ਜਾਂਦਾ ਹੈ। ਪ੍ਰਭੂ ਭਗਤੀ ਦਾ ਚਾਹ ਪੈਦਾ ਹੋ ਜਾਂਦਾ ਹੈ। ਗੁਰਮੁਖੁ ਪ੍ਰਮਾਤਮਾ ਨਾਲ ਮਿਲਾਪ ਦਾ ਚਾਹ ਪੈਦਾ ਹੋ ਜਾਂਦਾ ਹੈ। ਤੇ ਇੱਕ ਦਿਨ ਭਾਈ ਢੀਸਾ ਜੀ ਸਤ ਗੁਰੂ ਦੀ ਛਲ ਵਿੱਚ ਜਾਂਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਤ ਜੀ ਦੀ ਸ਼ਰਨ ਵਿੱਚ ਜਾ ਕੇ ਨਾ ਦੋਵੇਂ ਹੱਥ ਜੋੜ ਲੈ ਆਖਿਆ ਏ ਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਕਰੋ ਮੇਰੇ ਅੰਦਰ ਨਾਮ ਚੱਲ ਜਾਵੇ ਬੋਲੋ ਕੀ ਆਖਿਆ ਮੇਰੇ ਅੰਦਰ ਨਾਮ ਚੱਲ ਜਾਵੇ ਇਹ ਦਾਤ ਮਹੰਗੀ ਹੈ ਗੁਰਮਖੋ ਇਹ ਗੁਰੂ ਦੀ ਮੌਜ ਹੈ ਕਿਰਪਾ ਕਰ ਤੇ ਸਹ ਜੀ ਇਹ ਦਾਤ ਝੋਲੀ ਚ ਪਾ ਦੇਵੇ ਤਾਂ ਬਾਕੀ ਸਤਗੁਰੂ ਦੀ ਮੌਜ ਹੈ ਸਤਗੁਰੂ ਜੀ ਚੁੱਪ ਦੋ ਚਾਰ ਦਿਨ ਬੀਤੇ ਇਹ ਫਿਰ ਆ ਗਿਆ ਜੀ ਭਾਈ ਢੀਸਾ ਸਤਗੁਰੂ ਕਿਰਪਾ ਕਰੋ ਮੇਰੇ ਅੰਦਰ ਨਾਮ ਚੱਲ ਜਾਵੇ ਇਹ ਦਾਤ ਮੇਰੀ ਝੋਲੀ ਚ ਪਾ ਦਿਓ ਤਾਂ ਸਤਗੁਰੂ ਨੇ ਸੰਗਤ ਵਾਲਾ ਇਸ਼ਾਰਾ ਕੀਤਾ ਭਾਈ ਸਿੱਖਾ ਸੰਗਤ ਦੀ ਸੇਵਾ ਕਰਿਆ ਕਰ ਇਹ ਸੰਗਤ ਦੀ ਸੇਵਾ 'ਚ ਲੱਗ ਗਿਆ ਜੀ ਸਮਾਪੀਦਾ ਜਾ ਰਿਹਾ ਹੈ ਇੱਕ ਦਿਨ ਅਮਰਤ ਵਿਲੇ ਦੀਵਾਨ ਦੀ ਸਮਾਪਤੀ ਹੋਈ ਤੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਆ ਸਤਗੁਰਨਾ ਬਾਗ ਦੇ ਵਿੱਚ ਟਹਿਲਦੇ ਪਏ ਨੇ ਬਾਗ ਦੇ ਵਿੱਚ ਟਹਿਲਦੇ ਪਏ ਨੇ ਇਹ ਵੀ ਸਤਗੁਰ ਦੇ ਚਰਨਾਂ 'ਚ ਗਿਆ ਆਖਣ ਲਗਾ ਸਤਗੁਰੂ ਮੈਂ ਅੱਗੇ ਵੀ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਹੈ ਕਿਰਪਾ ਕਰੋ ਮੇਰੇ ਅੰਦਰ ਨਾਮ ਚੱਲ ਜਾਵੇ اے ਗਰੀਬ ਨਿਵਾਜ਼ ਜੀ ਤਰਸ ਕਰੋ ਤੁਹਾਡੇ ਘਰ ਕਿਹੜਾ ਕੋਈ ਘੱਟਾ ਹੈ ਮੈਂ ਅਕਸਰ ਬੇਨਤੀ ਕਰਦਾ ਹੁੰਨਾ ਕਿਸੇ ਦੇ ਘਰ ਬਹੁਤ ਕੁਝ ਹੋ ਸਕਦਾ ਹੈ ਪਰ ਸਭ ਕੁਝ ਨਹੀਂ ਜੇ ਸਭ ਕੁਝ ਹੈ ਉਹ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੇ ਘਰ ਹੈ ਪਰ ਦਿਓ ਨਾ ਘਰ ਤਾਂ ਤੇਰੇ ਸਭ ਕੁਛ ਹੈ ਜਿਸ ਜਿਹੇ ਸੁਫਾਵੇ ਬਾਕੀ ਮੌਜ ਹੈ ਗੁਰਮੁਖ ਜੀ ਨੂੰ ਗੁਰੂ ਦਵੇ ਉਹਦੀ ਝੋਲੀ 'ਚ ਇਹ ਦਾਤ ਪੈਂਦੀ ਹੈ ਪ੍ਰੇਮ ਨਾਲ ਬੇਨਤੀ ਤੁਸੀਂ ਕਰਦੇ ਹੋ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਕੋਈ ਸ਼ਰਦਾ ਭਵਨ ਨਾਲ ਜੋ ਜੋ ਮੰਗਦਾ ਹੈ ਗੁਰਮੁਖ ਕੋ ਸਾਖ ਨੂੰ ਉਹਦੀ ਝੋਲੀ ਚ ਉਹਦੇ ਮੁਤਾਬਕ ਦਾਤ ਪਾ ਦਿੰਦੇ ਨੇ ਅੱਜ ਭਾਗਾ ਵਾਲਿਓ ਅੰਮ੍ਰਿਤ ਵੇਲੇ ਦਾ ਸਮਾਂ ਹੈ ਭਾਈ ਢੀਸਾ ਸਤਿਗੁਰ ਦੇ ਚਰਨਾਂ 'ਚ ਬੇਨਤੀ ਪਿਆ ਕਰਦਾ ਹੈ ਭਾਈ ਢੀਸਾ हे ਗਰੀਬ ਨਿਵਾਜ ਕਿਰਪਾ ਕਰੋ ਤਰਸ ਕਰੋ ਉਮਰ ਬੀਤਦੀ ਜਾ ਰਹੀ ਹੈ ਦਰਸ ਕਰੋ ਮਾਰੇ ਅੰਦਰ ਨਾਮ ਚੱਲ ਜਾਵੇ ਪਵ ਨਾਮ ਦਾ ਰਸ ਆ ਜਾਵੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹਦੇ ਵੱਲ ਵੇਖਦੇ ਨੇ ਤੇ ਇਹਦੇ ਵੱਲ ਵੇਖ ਕੇ ਪਤਾ ਕੀ ਆਖਣ ਲੱਗੇ ਛੇਵੇਂ ਪਾਤਸ਼ਾਹ ਕਹਿੰਦੇ ਭਾਈ ਸਿੱਖਾ ਜੇ ਚਾਹੁੰਨਾ ਨਾਮ ਚੱਲ ਜਾਵੇ ਇੱਥੋਂ ਦੂਰ ਇਕਾਂਤ ਵਿੱਚ ਚਲਾ ਜਾਇਆ ਇੱਕ ਘੜੀ ਚੌਂਕੜਾ ਮੜ ਕੇ ਉੱਥੇ ਬੈਠ ਜਾਣਾ ਹੈ ਕਿਸੇ ਨਾਲ ਕੋਈ ਗੱਲ ਨਹੀਂ ਬਿਲਕੁਲ ਚੁੱਪ ਕਰਕੇ ਉੱਥੇ ਬੈਠਣਾ ਹੈ ਇੱਥੋਂ ਦੂਰ ਇਕਾਂਤ ਵਿੱਚ ਚਲਾ ਜਾ ਚੌਂਕੜਾ ਮੜ ਕੇ ਬਿਲਕੁਲ ਚੁੱਪ ਕਰਕੇ ਇੱਕ ਘੜੀ ਬੈਠ ਜਾਣਾ ਹੈ ਇਹ ਸਤਿਗੁਰ ਦਾ ਹੁਕਮ ਮੰਨ ਕੇ ਦੂਰ ਇਕਾਂਤ ਵਿੱਚ ਚਲਾ ਗਿਆ ਜਾ ਕੇ ਚੌਂਕੜਾ ਮੜ ਲਿਆ ਜੀ ਨੇ ਹੁਣ ਜਤਨ ਕਰਦਾ ਹੈ ਧਿਆਨ ਧਰਨ ਦਾ ਜਦੋਂ ਯਤਨ ਕਰਦਾ ਹੈ ਧਿਆਨ ਕਰਦਾ ਕਦੀ ਇਹਦੇ ਰਿਸ਼ਤੇਦਾਰ ਇਹ ਅੱਖਾਂ ਦੇ ਅੱਗੇ ਆ ਜਾਂਦੇ ਨੇ ਕਦੀ ਇਹਦੇ ਯਾਰ ਦੋਸਤ ਮਿੱਤਰ ਇਹਦੀਆਂ ਅੱਖਾਂ ਦੇ ਅੱਗੇ ਆਉਂਦੇ ਨੇ ਇਹ ਬੜਾ ਜਤਨ ਕਰਦਾ ਹੈ ਕਿ ਮੈਂ ਚੁੱਪ ਕਰਕੇ ਬੈਠਾਂ ਪਰ ਮਨ ਚੁੱਪ ਕਰਦਾ ਨਹੀਂ ਪਿਆ ਉਹਨਾਂ ਅਸੀਂ ਵੀ ਕਈ ਵਾਰ ਪਾਠ ਕਰਦੇ ਗੁਰਮਖੋ ਮੰਨ ਲਓ ਜਪਜੀ ਸਾਹਿਬ ਦਾ ਪਾਠ ਕਰ ਰਹੇ ਹਾਂ ਨਿਤਨੇਮ ਕਰ ਰਹੇ ਹਾਂ ਸੁਖਨੀ ਸਾਹਿਬ ਦਾ ਪਾਠ ਕਰ ਰਹੇ ਹਾਂ ਧਿਆਨ ਸਾਡਾ ਘਟ ਗਿਆ ਹੁੰਦਾ ਜਾਂ ਰਿਸ਼ਤੇਦਾਰਾਂ ਵੱਲ ਗਿਆ ਹੁੰਦਾ ਹੈ ਜਾਂ ਕਾੜੂ ਬਾਲ ਵੱਲ ਧਿਆਨ ਗਏ ਹੈ ਫਲਾਣੇ ਬਿਨਾ ਇਦਾਂ ਕੀਤਾ ਸੀ ਜਾਂ ਇਹ ਚੀਜ਼ ਫਲਾਣੇ ਨੂੰ ਜਾ ਕੇ ਦੇਣੀ ਹੈ ਕਈ ਵਾਰ ਉਹ ਗੱਲਾਂ ਗਲਮਖੋਜੀ ਦੇ ਭੁੱਲੀਆਂ ਹੁੰਦੀਆਂ ਨਾ ਬਾਣੀ ਪੜਦੇ ਵਰਦੇ ਉਹ ਵੀ ਗੱਲਾਂ ਕਈ ਵਾਰ ਯਾਦ ਆ ਜਾਂਦੀਆਂ ਨੇ ਦਿਮਾਗ ਉਧਰ ਘੁੰਮਦਾ ਹੈ ਮਨ ਉਧਰ ਉਡਾੜੀਆਂ ਮਾਰਦਾ ਹੈ ਹੁਣ ਇਹ ਬਥੇਰਾ ਯਤਨ ਕਰਦਾ ਹੈ ਕਿ ਮੇਰਾ ਮਨ ਚੁੱਪ ਕਰ ਜਾਵੇ ਸਤਗੁਰੂ ਆਖਿਆ ਸੀ ਇੱਕ ਘੜੀ ਚੁੱਪ ਕਰਕੇ ਬੈਠਣਾ ਹੈ ਇਹ ਬਾਹਰੋਂ ਮੂੰਹ ਤੋਂ ਚੁੱਪ ਹੈ ਪਰ ਅੰਦਰ ਗੁਰਨ ਕੋਈ ਇਹਦਾ ਭੱਜਾ ਫਿਰਦਾ ਹੈ ਕਦੀ ਰਿਸ਼ਤੇਦਾਰ ਮਿੱਤਰਾਂ ਵੱਲ ਕਦੀ ਸਾਥ ਸੰਬੰਧੀਆਂ ਵੱਲ ਕਦੀ ਇਹਦੇ ਕੰਨਾਂ 'ਚ ਚਿੜੀਆਂ ਦੀ ਚੀਚੀ ਦੀ ਆਵਾਜ਼ ਪੈਂਦੀ ਹੈ ਧਿਆਨ ਉਧਰ ਚਲਾ ਜਾਂਦਾ ਹੈ ਕਦੀ ਇਹਦਾ ਧਿਆਨ ਪਰਵਾੜ ਵੱਲ ਚਲ ਜਾਂਦਾ ਹੈ ਬੱਚਿਆਂ ਵੱਲ ਚਲ ਜਾਂਦਾ ਹੈ ਗੁਰਮੁਖੋ ਇਹਦਾ ਮਨ ਘੋੜੇ ਵਾਂਗੂ ਭੱਜਾ ਫਿਰਦਾ ਹੈ ਇਹ ਤਾਂ ਗੁਰੂ ਕਿਰਪਾ ਕਰੇ ਫਿਰ ਮਨ ਵਸ ਵਿੱਚ ਆਉਂਦਾ ਹੈ ਸਤਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ ਮਨ ਵਸ ਆਵੇ ਨਾਨਕ ਜੇ ਪੂਰਨ ਕਿਰਪਾ ਹੋਵੇ ਕਿਰਪਾ ਮੰਗਿਆ ਗੁਰੂ ਗੁਰੂ ਜੀ ਕੋਲੋਂ ਇਹ ਬੜਾ ਯਤਨ ਕਰਦਾ ਹੈ ਇਧਰੋਂ ਸਮਾਂ ਬੀਤਦਾ ਜਾਂਦਾ ਹੈ ਇਹ ਬੜੀ ਕੋਸ਼ਿਸ਼ ਕਰਦਾ ਹੈ ਪਰ ਇਹਦਾ ਮਨ ਵਸ ਵਿੱਚ ਨਹੀਂ ਹੁੰਦਾ ਮਨ ਚੁੱਪ ਨਹੀਂ ਕਰਦਾ ਇਹਦਾ ਮਨ ਉਡਾਰੀਆਂ ਮਾਰਦਾ ਹੈ ਬੈਠਾ ਇਕਾਂਤ ਵਿੱਚ ਹੈ ਮਨ ਘੜਤੁਰਿਆ ਫਿਰਦਾ ਹੈ ਮਨ ਸਤਿਦਾਰਾਂ ਵੱਲ ਮਿੱਤਰਾਂ ਵੱਲ ਭੱਜਾ ਫਿਰਦਾ ਹੈ ਜਦੋਂ ਇੱਕ ਘੜੀ ਪੂਰੀ ਹੋ ਚਲੀ ਨਾ ਇਹਨੇ ਵੇਖਿਆ ਮੇਰੀ ਪੇਸ਼ ਨਹੀਂ ਜਾਂਦੀ ਮੈਂ ਪੂਰਾ ਯਤਨ ਕਰ ਲਿਆ ਹੈ ਪੂਰੀ ਕੋਸ਼ਿਸ਼ ਕਰ ਲਈ ਹੈ ਹੁਣ ਮੇਰੇ ਹੱਥ ਕਰੇ ਨੇ ਹੁਣ ਮੇਰੇ ਵਸ ਦੀ ਗੱਲ ਨਹੀਂ ਸਤਸੰਗਿਓ ਮੈਂ ਕੱਲ ਵੀ ਤੁਹਾਨੂੰ ਬੇਨਤੀ ਕੀਤੀ ਸੀ ਜਦੋਂ ਹੱਥ ਕਰੇ ਹੋ ਜਾਣਾ ਵਸ ਦੀ ਗੱਲ ਨਾ ਹੋਵੇ ਨਾ ਉਦੋਂ ਫਿਰ ਸਤਗੁਰ ਦੇ ਚਰਨਾਂ 'ਚ ਬੇਨਤੀ ਕਰਿਆ ਕਰੋ اے ਗਰੀਬ ਨਵਾਜ ਅਬ ਹਮ ਚਲੀ ਠਾਕੁਰ ਪਹਿਾਰ ਜਦ ਹਮ ਸਰਨ ਪ੍ਰਭੂ ਕੀ ਆਈ ਰਾਖ ਤਬੂ ਭਾਵੇਂ ਮਾਰ ਲੋਕਨ ਕੀ ਚਤੁਰਾਈ ਉਪਮਾ ਤੇ ਵੈ ਸੰਤਰ ਯਾਰ ਲੋਕਾਂ ਦੀਆਂ ਚਤੁਰਾਈਆਂ ਲੋਕਾਂ ਦੀਆਂ ਚਾਪਲੂਸੀਆਂ ਸਤਗੁਰ ਜੀ ਮੈਂ ਅੱਗ ਚ ਪਾ ਕੇ ਸਾਰ ਦਿੱਤੀਆਂ ਨੇ ਲੋਕਨ ਕੀ ਚਤੁਰਾਈ ਉਪਮਾ ਤੇ ਵੈ ਸੰਤਰ ਯਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਭਾਵੇਂ ਮੈਨੂੰ ਕੋਈ ਚੰਗਾ ਆਖੇ ਹੁਣ ਭਾਵੇਂ ਕੋਈ ਮੈਨੂੰ ਮੰਦਾ ਆਖੇ ਕੰਨ ਦਿਓ ਹੈ ਢਾਰ ਸਤਿਗੁਰੂ ਇਹ ਸਰੀਰ ਮੈਂ ਤੇਰੇ ਚਰਨਾਂ 'ਚ ਹੁਣ ਪੇਟਾ ਕਰ ਦਿੱਤਾ ਹੈ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਜਿਓ ਰੱਖੋ ਲਾਜ ਬੁਰਾਰ ਅਖੀਰ ਦੇ ਹੱਥੇ ਕਰੇ ਕਰਨ ਦਾ ਕਹਿੰਦਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੇ ਵੱਸ ਦੀ ਗੱਲ ਨਹੀਂ ਆਉਣਾ ਕਿਰਪਾ ਕਰੋ ਸਤਿਗੁਰੂ ਜੀ ਤੁਸੀਂ ਕਿਹਾ ਇੱਕ ੜੀ ਚੁੱਪੜ ਕੇ ਬੈਠਣਾ ਹੈ ਮੇਰਾ ਮਨ ਮੇਰੇ ਵੱਸ ਵਿੱਚ ਨਹੀਂ ਇਹ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦਾ ਹੈ ਨਾਲੇ ਰੋਂਦਾ ਹੈ ਨਾਲੇ ਪੁਕਾਰਾਂ ਕਰਦਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਕਰੋ ਹੇ ਸ਼ੇਵੇਂ ਪਾਤਸ਼ਾਹ ਜੀ ਕਿਰਪਾ ਕਰੋ ਹੇ ਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਕਰੋ ਮੇਰਾ ਮਨ ਮੇਰੇ ਵੱਸ ਵਿੱਚ ਆ ਜਾਵੇ ਇਹ ਰੋੜ ਰੋਕੇ ਪੁਕਾਰਾਂ ਕਰਦਾ ਹੈ ਇਹਨੇ ਨੂੰ ਇਹਦੇ ਕੰਨਾਂ 'ਚ ਆਵਾਜ਼ ਬਿੰਦੀ ਹੈ ਭਾਈ ਢਿਸਿਆ ਬੋਲ ਸਤਨਾਮ ਸ੍ਰੀ ਵਾਹਿਗੁਰੂ ਜਦੋਂ ਇਹਦੇ ਕੰਨਾਂ 'ਚ ਇੱਕ ਆਵਾਜ਼ ਪਈ ਨਾ ਭਾਈ ਢਿਸਿਆ ਬੋਲ ਸਤਨਾਮ ਸ੍ਰੀ ਵਾਹਿਗੁਰੂ ਇਹਦੇ ਅੰਦਰ ਨਾਮ ਚੱਲਣਾ ਸ਼ੁਰੂ ਹੋ ਗਿਆ ਜਦੋਂ ਇਹਨੇ ਬੋਲੇ ਨਾ ਸਤਨਾਮ ਸ੍ਰੀ ਵਾਹਿਗੁਰੂ ਇਹਦੇ ਅੰਦਰ ਨਾਮ ਚੱਲਣਾ ਸ਼ੁਰੂ ਹੋ ਗਿਆ ਗਰਮੁਖੋ ਰਸ ਆਉਣਾ ਸ਼ੁਰੂ ਹੋ ਗਿਆ ਜਿਹੜੀ ਦਾਤ ਮੰਗਦਾ ਸੀ ਉਹ ਦਾਤ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ ਗਰਮਖੋ ਆਉ ਦਾਸ ਦਾ ਵੀ ਗਰਮਖੋ ਦਾਸ ਦੀ ਭਾਵਨਾ ਬਣੀ ਹੈ ਅਸੀਂ ਵੀ 2 ਮਿੰਟ ਸਤਨਾ ਵਾਹਿਗੁਰੂ ਸਤਗੁਰੂ ਦੇ ਪਿਆਰ ਦੇ ਜਪੀਏ ਜਿਹਨੇ ਇੱਥੇ ਬੈਠੇ ਹੋ ਜਿਹਨੇ ਖੜਾ ਜੇ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ 2 ਮਿੰਟ ਹਾਜ਼ਰੀ ਅਸੀਂ ਸਤਗੁਰੂ ਦੇ ਪਿਆਰ ਵਿੱਚ ਲਈਏ ਜੀ ਸਤਨਾਮ

ਸਤ ਨਾਮ ਵਾਹਿਗੁਰੂ ਸਤ ਨਾਮ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਗੁਰੂ ਨਾਮ ਵਾਹਿਗੁਰੂ ਸਤ ਧੰਨ ਗੁਰੂ ਰਾਮਦਾਸ ਜੀ ਸਾਰੀ ਸੰਗਤ ਦੇ ਕਿਰਪਾ ਕਰੋ ਅੱਜ ਸਤ ਨਾਮ ਵਾਹਿਗੁਰੂ ਸਤ ਨਾਮ ਜਿਸ ਵੇਲੇ ਇਹਦੇ ਕੰਨਾਂ 'ਚ ਇਹ ਆਵਾਜ਼ ਪਈ ਨਾ ਭਾਈ ਤੁਸੀਂ ਬੋਲ ਸਤਨਾਮ ਸ੍ਰੀ ਵਾਹਿਗੁਰੂ ਇਹਨੇ ਸਤਨਾਮ ਸ੍ਰੀ ਵਾਹਿਗੁਰੂ ਬੋਲਿਆ ਤੇ ਇਹਦੇ 'ਚ ਨਾਮ ਚੱਲਣਾ ਸ਼ੁਰੂ ਹੋ ਗਿਆ ਹੁਣ ਕਈ ਘੜੀਆਂ ਬੀਤ ਗਈਆਂ ਇਹ ਚੌਂਕੜਾ ਮਾਰ ਕੇ ਨਾਮ ਜੱਪੀ ਗਿਆ ਜੱਪੀ ਗਿਆ ਜੱਪੀ ਗਿਆ ਗਰਮਖੋ ਫਿਰ ਗੁਰੂ ਹਰਗੋਬਿੰਦ ਸਹਿਬ ਮਹਾਰਾਜ ਜੀ ਆਉਂਦੇ ਨੇ ਅੱਖ ਲਗੇ ਭਾਈ ਢੀਸਿਆ ਉੱਠੋ ਨਾ ਇੰਨੇ ਸਤਗੁਰ ਦੇ ਚਰਨਾਂ 'ਚ ਨਮਸਕਾਰ ਕੀਤੀ ਸਤਗੁਰ ਨੇ ਚੁੱਕ ਕੇ ਗੱਲ ਦੇ ਨਾਲ ਲਾ ਲਿਆ ਇਹਨੂੰ ਅੱਜ ਜਿਹੜੀ ਦਾਤ ਮੰਗਦਾ ਸੀ ਨਾ ਗੁਰਮਖੋ ਇਹ ਦਾਤ ਹੈ ਤਾਂ ਬਹੁਤ ਵੱਡੀ ਪਰ ਗੁਰੂ ਹਰਗੋਬਿੰਦ ਸਾਹਿਬ ਨੇ ਇਹਦੇ ਸਾਰੇ ਹੀ ਬੰਦਨ ਕੱਟ ਕੇ ਸਹਿਜ ਹੀ ਇਹ ਦਾਤ ਇਹਦੀ ਝੋਲੀ 'ਚ ਪਾ ਦਿੱਤੀ ਇਹ ਦਾਤ ਲੈਣ ਵਾਸਤੇ ਤੱਪੀਆਂ ਨੇ ਕਈ-ਕਈ ਸਾਲ ਤੱਪ ਕੀਤਾ ਜੋ ਗਿਆਨੇ ਆਪਣੇ ਕੰਨ ਪਰਵਾਲੇ ਕਈ ਧੂਣੀਆਂ 'ਚ ਬੈਠੇ ਸਰੀਰ ਨੂੰ ਕਸ਼ਟ ਦਿੱਤਾ ਕਈ ਜੰਗਲਾਂ 'ਚ ਗਏ ਪੱਤੇ ਖਾ ਕੇ ਗੁਜ਼ਾਰਾ ਕੀਤਾ ਪਰ ਇਹ ਦਾਤ ਨਹੀਂ ਗੁਰਮੁਖ ਮਿਲੀ ਅੱਜ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰੇ ਇਹਦੇ ਬੰਦਨ ਕੱਟ ਕੇ ਇਹ ਨਾਮ ਦੀ ਦਾਤ ਕਿਦੀ ਝੋਲੀ 'ਚ ਪਾ ਦਿੱਤੀ ਹੁਣ ਗੁਰਮੁਖੋ ਸਤਿਗੁਰ ਜੀ ਅੱਖ ਲਗੇ ਭਾਈ ਢੀਸਾ ਜੀ ਜੇਰੀ ਜ਼ਾਤ ਤੁਸੀਂ ਮੰਗਦੇ ਸੀ ਨਾ ਸਤਿਗੁਰੂ ਗੁਰਦਾਨਿਕ ਬਾਦਸ਼ਾਹ ਨੇ ਸੱਜੇ ਹੀ ਤੁਹਾਡੀ ਝੋਲੀ 'ਚ ਪਾ ਦਿੱਤੀ ਹੈ ਜਾਓ ਹੁਣ ਆਪ ਵੀ ਨਾਮ ਜਪੋ ਹੋਰਨਾਂ ਨੂੰ ਵੀ ਨਾਮ ਦੇ ਨਾਲ ਜੋੜੋ ਪਾਗਾਂ ਵਾਲੇ ਗੁਰੂ ਜੀ ਕੋ ਹੁਕਮ ਲੈ ਕੇ ਫਿਰ ਇਹਨੇ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ ਤੇ ਉਸ ਅਵਸਥਾ ਦਾ ਮਾਲਕ ਬਣਿਆ ਆਪ ਜਪੋ ਅਵਰ ਹੈ ਨਾਮ ਜਪਾਓ ਇਹ ਗੁਰੂ ਹਰਗੋਬਿੰਦ ਸਾਹਿਬ ਮੱੜ ਦੀ ਵਡਿਆਈ ਹੈ ਇਹ ਸਤਗੁਰੂ ਜੀ ਦੀ ਦਿਆਲਤਾ ਹੈ ਕਿਤੇ ਉੱਪਰ ਸਤਗੁਰੂ ਕਿਰਪਾ ਕਰਦੇ ਨਾ ਉਹਦੀ ਝੂਲੀ 'ਚ ਫਿਰ ਨਾਮ ਦੀ ਦਾਤ ਪਾ ਦਿੰਦੇ ਨੇ